ਵजीर खान ਦੀ ਕਚਹਿਰੀ ਚ ਪੇਸ਼ ਕੀਤਾ ਜਾਂਦਾ ਹੈ ਗੱਜ ਕੇ ਫਤੇ ਬਣਾਉਂਦੇ ਨੇ ਸੁਚਾਨਾ ਦੇ ਖਤਰੀ ਪਾਸਿਓਂ ਬੋਲਦਾ ਉਹ ਬੱਚਿਓ ਇਹ ਤੁਹਾਡੇ ਪਿਤਾ ਦਾ ਦਰਬਾਰ ਨਹੀਂ ਇਸ ਸੂਬੇ ਸਰਹੰਦ ਦੀ ਕਚਹਿਰੀ ਇੱਥੇ ਝੁੱਕ ਕੇ ਸਲਾਮ ਕਰੋ ਤੇ ਸਭ ਜਹਦੇ ਦੋਨੋਂ ਬੋਲਦੇ ਨੇ ਅਸੀਂ ਗੁਰੂ ਦੇ ਬੱਚੇ ਆ ਸਾਡਾ ਸਿਰ ਇੱਕ ਅਕਾਲ ਤੋਂ ਬਿਨਾ ਇੱਕ ਵੈਗਰੂ ਤੋਂ ਬਿਨਾ ਕਦੇ ਦੂਜੇ ਅੱਗੇ ਨਹੀਂ ਝੁਕਦਾ ਕਿ ਆਜੇ ਜੁਰਤ ਹੈ ਸਾਡਾ ਦੇ ਮਠੀਆਂ ਦੇ ਅੱਗੇ ਸਿਰ ਝੁਕੀ ਜਾਂਦਾ ਅੱਜ ਤਾਂ ਹੱਥਾਂ ਵਿੱਚ ਸੀਸੀਆਂ ਫੜੀਆਂ ਕੋਈ ਵੀਰ ਵਰ ਕਿਤੇ ਦੀਵਾ ਜਗਾਉਣ ਜਾ ਰਿਹਾ ਕੋਈ ਕਿਸੇ ਬਾਬੇ ਦੇ ਪੈਰਾਂ 'ਚ ਬੈਠਾ ਕੋਈ ਕਿਸੇ ਦੀਆਂ ਪ੍ਰਕਰਮਾਂ ਕਰਦਾ ਫਿਰਦਾ ਕੋਈ ਕਿਸੇ ਦੇ ਨਾਲ ਜਾ ਕੇ ਤੁਰਦਾ ਫਿਰਦਾ ਪੁੱਤਰ ਧੀ ਦਾ ਆਨੰਦ ਕਾਰਜ ਕਰਨਾ ਹੋਵੇ ਤੇ ਪੁੱਛਣਾ ਪੁੱਛਦੇ ਫਿਰਦੇ ਕਈ ਕਿਹੜਾ ਦਿਨ ਚੰਗਾ ਤੇ ਕਿਹੜਾ ਦਿਨ ਮੜਾ ਸਿਰਾਂ ਤੇ ਦਸਤਾਰੇ ਸਜਾਏ ਤੇ ਹੱਥ ਵਿਖਾਉਂਦੇ ਫਿਰਦੇ ਨੇ ਹੱਥ ਵਿਖਾਉਂਦੇ ਫਿਰਦੇ ਗੁੱਟਾਂ ਨਾਲ ਧਾਗੇ ਗਿੱਟਿਆਂ ਨਾਲ ਧਾਗੇ ਕਾਲੇ ਲਾਲ ਗਿੱਟਿਆਂ ਨਾਲ ਮੈਂ ਕਿਹਾ ਨੌਜਵਾਨ ਮਿਲਿਆ ਉਹਦੇ ਕਾਲਾ ਧਾਗਾ ਗਿੱਟੇ ਨਾਲ ਬੱਧਾ ਮੈਂ ਕਿਹਾ ਤੂੰ ਕਾਲਾ ਧਾਗਾ ਗਿੱਟੇ ਨਾਲ ਕਿਉਂ ਬੱਧਾ ਹੈ ਕਹਿੰਦਾ ਮੇਰੀ ਡਿਸਕ 흘ੀ ਆ ਮੈਂ ਕਿਹਾ ਅੱਜ ਮੈਨੂੰ ਪਹਿਲੀ ਵਾਰ ਪਤਾ ਲੱਗਾ ਵੀ ਤੇਰੀ ਡਿਸਕ ਤੇਰੇ ਗਿੱਟੇ 'ਚ ਆ ਮੈਂ ਕਿਹਾ ਗਿੱਟਿਆਂ 'ਚ ਡਿਸਕ ਹੁੰਦੀ ਮੈਂ ਕਿਹਾ ਤੋ ਬਾਅਦ ਉਹਦੇ ਪਿਤਾ ਨੂੰ ਮਿਲਿਆ ਮੈਂ ਮੈਂ ਕਿਹਾ ਜੀ ਤੁਹਾਡੇ ਬੱਚੇ ਨੇ ਧਾਗਾ ਕੋ ਬੱਧਾ ਕਹਿੰਦਾ ਰਾਤ ਨੂੰ ਤਪਕਦਾ ਸੀ ਉਹਦੀ ਮਾਂ ਨੇ ਕੇ ਬਾਬੇ ਕੋ ਲਿਆ ਕੇ ਬੰਨਤਾ ਉਹਦੇ ਹੁਣ ਤੁਸੀਂ ਆ ਪੇਲਾਓ ਸਾਹਿਬ ਜਦੋਂ ਭੂਤਾਂ ਵਾਲੇ ਨਾਟਕ ਵੇਖਣੇ ਰਾਤ ਨੂੰ ਤਬ ਕਢਾਈਆਂ ਸੋਲਾ ਸਾਹਿਬ ਦੀ ਬਾਣੀ ਸਾਡੇ ਘਰੋਂ ਚਲੀ ਗਈ ਕਦੀ ਰਾਤ ਨੂੰ ਸਿੱਕ ਸੌਣ ਤੋਂ ਪਹਿਲਾਂ ਪੜਦਾ ਸੀ ਕਰੋ ਬੇਨੰਤੀ ਸੁਣੋ ਮੇਰੇ ਸੰਤ ਟਹਿਲ ਕੀ ਹੁਣ ਰਾਤ ਨੂੰ ਸੀਰੀਅਲ ਆਉਂਦੇ ਆ ਤੇ ਉਹ ਵੀ ਐਡੇ ਭੇੜੇ ਆ ਸੀਰੀਅਲ ਬਣਾਉਣ ਵਾਲੇ ਖਤਮ ਉਥੇ ਕਰਦੇ ਆ ਜਿੱਥੇ ਉਹ ਕੋਈ ਡਰਾਉਣਾ ਜਿਹਾ ਸੀਨ ਹੁੰਦਾ ਉਧਰੋਂ ਲਾਈਟ ਚਲੀ ਜਾਂਦੀ ਆ ਜਾਂ ਹਨੇਰਾ ਹੋ ਜਾਂਦਾ ਆਪਾਂ ਆਪਣੇ ਘਰਾਂ 'ਚ ਹੀ ਡਰੀ ਜਾਂਦੇ ਆ ਕਰਾਂਜੀ ਤਬ ਕੀ ਜਾਂਦੇ ਆਪਾਂ ਜਿੱਦਾਂ ਦੀ ਖੁਰਾਕ ਤੁਸੀਂ ਆਪਣੇ ਸਰੀਰ ਚ ਪਾਓਗੇ ਕਿੱਥੇ ਉਹ ਮਾਵਾਂ ਤੇ ਕਿੱਥੇ ਆਪਣਾ ਕਿੱਥੇ ਮਾਤਾ ਗੁਜਰਕੌਰ ਜੀ ਦਾ ਕਿੰਨਾ ਤਕੜਾ ਜਿਗਰਾ ਸਾਰਾ ਦਿਨ ਸਵਾਲ ਜਵਾਬ ਹੋਏ ਸ਼ਾਮਾਂ ਨੂੰ ਸਾਬ ਜੱਦਿਆਂ ਨੂੰ ਫਿਰ ਵਾਪਸ ਲਿਆਂਦਾ ਗਿਆ ਮਾਤਾ ਜੀ ਪੁੱਛਦੇ ਨੇ ਪੁੱਤਰੋ ਕੀ ਗੱਲਾਂ ਬਾਤਾਂ ਹੋਈਆਂ ਜੋ ਜੋ ਹੋਇਆ ਉਹਨਾਂ ਦੱਸਿਆ ਮਾਤਾ ਜੀ ਨੇ ਮੱਥੇ ਚੁੰਮੇ ਸਾਬ ਜੱਦਿਆਂ ਦੇ ਕਿ ਤੁਸੀਂ ਪਹਿਲੇ ਇਮਤਿਹਾਨ ਚੋਂ ਪਾਸ ਹੋਏ ਜੀ ਜਦੋਂ ਕਿਤੇ ਬੱਚਾ ਡੋਲਣ ਲੱਗੇ ਨਾ ਮਾਵਾ ਕੋਲ ਦਲੀਲਾਂ ਹੁੰਦੀਆਂ ਨੇ ਜਾਂ ਦਾਦੇ ਦੀ ਜਾਂ ਪਿਤਾ ਦੀ ਵਡਿਆਂ ਦੀਆਂ ਦਲੀਲਾਂ ਹੁੰਦੀਆਂ ਸਮਝਾਉਣ ਵਾਸਤੇ ਹੁਣ ਸਭ ਜਿਆਦਿਆਂ ਨੂੰ ਉਹਨਾਂ ਨੂੰ ਪ੍ਰਪੱਕ ਕਰਨ ਵਾਸਤੇ ਮਾਤਾ ਗੁਜਰਕਾਲ ਦੇ ਕੋਲ ਕਿਹੜੀ ਦਲੀਲ ਹੈ ਉਹਨਾਂ ਦੇ ਪਿਤਾ ਦੀ ਉਹਨਾਂ ਦੇ ਦਾਦਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਉਹਨਾਂ ਦੇ ਪੜਤਾਦਾ ਗੁਰੂ ਹਰਗਵਿੰਦ ਸਾਹਿਬ ਜੀ ਦੀ ਜਦੋਂ ਧਾਰੀ ਐਡਾ ਤਗੜਾ ਦਲੀਲਾਂ ਹੀ ਐਡੀਆਂ ਤਗੜੀਆਂ ਪਿੱਛੋਂ એનર્ਜੀ ਐਡੀ ਮਿਲ ਰਹੀ ਆ ਸਿਰ ਤੇ ਆਪਣੇ ਆਪ ਹੀ ਉੱਚਾ ਹੋਣਾ ਲਗਾਤਾਰ ਇਦਾਂ ਦੂਜੇ ਦਿਨ ਵੀ ਸੇਮ ਇਦਾਂ ਤੀਜੇ ਦਿਨ ਤਿੰਨ ਦਿਨ ਕਚਰੀ ਚ ਲਗਾਤਾਰ ਪੇਸ਼ ਕੀਤਾ ਜਾਂਦਾ ਰਿਹਾ ਡਰਾਵੇ ਦਿੱਤੇ ਲਾਜ ਦਿੱਤੇ ਨਾ ਸਾਬਜਾ ਦੇ ਲਾਲਚਾਂ ਚਾਏ ਨਾ ਕਿਸੇ ਤੋਂ ਭੈ ਪੀਤ ਹੋਏ ਅਖੀਰ ਤਿੰਨ ਦਿਨ ਕਸ਼ਰੀ ਕਚਰੀ ਦੀ ਪੇਸ਼ੀ ਤੋਂ ਬਾਅਦ ਉਹਨਾਂ ਸਾਬਜਾ ਦੇ ਨੂੰ ਫਿਰ ਜਿਹੜੀਆਂ ਸਜ਼ਾਵਾਂ ਦਿੱਤੀਆਂ ਗਈਆਂ ਉਹ ਕਵੀ ਦੁਨਨਾ ਸਿੰਘ ਹੰਡੂਰੀਆ ਦੀ ਕਦੀ ਲਿਖਤ ਪੜ੍ਹ ਕੇ ਵੇਖਿਓ ਪਿੱਪਲ ਦੇ ਨਾਲ ਬੰਨ ਕੇ ਸਾਬਜਾ ਦੇ ਨੂੰ ਗਲੇਲੇ ਵੀ ਮਾਰੇ ਗਏ ਪੀਪਲ ਬੰਦ ਗਲੇਲੇ ਮਾਰੇ ਸ਼ਬਦ ਇਹ ਕਵੀ ਦੁਨਿਆ ਸਿੰਘ ਹੰਡੂਰੀਆ ਪਤਾ ਕੌਣ ਸੀ ਜਦੋਂ ਆਨੰਦਪੁਰ ਸਾਹਿਬ ਦੀ ਧਰਤੀ ਤੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਪਰਿਵਾਰ ਸਮੇਤ ਨਿਕਲਦੇ ਨੇ ਇਹ ਨਾਲ ਸੀ ਇਹਦੀ ਡਿਊਟੀ ਲਈ ਸੀ ਮਹਾਰਾਜ ਨੇ ਕਿ ਤੂੰ ਪਾਸੇ ਰਹਿ ਕੇ ਇਹ ਸਾਰੀ ਹਿਸਟਰੀ ਨੂੰ ਕਲਮ ਬੰਦ ਕਰਨਾ ਹੈ ਇਹ ਕਵੀ ਦੁਨਿਆ ਸਿੰਘ ਹੰਡੂਰੀਆ ਸਮਕਾਲੀ ਸੀ ਬਾਕੀ ਰਾਈਟਰਾਂ ਤੇ ਬਾਅਦ ਵਿੱਚ ਉਤਾਰੇ ਕੀਤੇ ਨੇ ਇਹ ਜਿਹੜੀ ਅਸਲ ਲਿਖਤ ਆ ਨਾ ਸਾਡੇ ਕੋਲ ਇਹ ਤੇ ਆਪਾਂ ਕਦੀ ਸੁਣੀ ਸੁਣਾਈ ਨਹੀਂ ਉਹਦੇ ਤਾਂ ਸਿੱਧਾ ਲਿਖਿਆ ਕਿ ਪਿੱਪਲ ਦੇ ਥੱਲੇ ਖਲਾਰ ਕੇ ਬੰਨ ਕੇ ਸਾਬਜਾਦਿਆਂ ਦੀ ਇੰਦਾ ਬਾਵਾ ਤੇ ਗਿਲੇਲਾ ਰੋੜੇ ਪੱਥਰ ਮਾਰੇ ਗਏ ਸਾਬਜਾਦਿਆਂ ਦੀ ਅੱਖਾਂ ਵਿੱਚ ਮੂੰਹ ਤੇ ਬਾਅਦ ਵਿੱਚ ਉਹਨਾਂ ਨੂੰ ਨੀਹਾਂ 'ਚ ਚਣਿਆ ਜਾਂਦਾ ਸਾਬਜਾਦਿਆਂ ਨੂੰ ਜਾਨੀ ਖਾਂ ਮਾਨੀ ਖਾਂ ਜਦੋਂ ਅਸੀਂ ਪੜ੍ਹਦੇ ਹਾਂ ਅșa ਤੁਸੀਂ ਵੇਖੋ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਇਹ ਵੀ ਸਮਾਨੇ ਦੇ ਜਲਾਦ ਜਾਨੀ ਖਾਂ ਤੇ ਮਾਨੀ ਖਾਂ ਇਹ ਵੀ ਸਮਾਨੇ ਦੇ ਜਲਾਦ ਜਿਹੜਾ ਸਮਾਨਾ ਇਲਾਕਾ ਸੀ ਨਾ ਉਹ ਜਲਾਦਾਂ ਦਾ ਵਜਣ ਲੱਗ ਪਿਆ ਸੀ ਕਿਉਂਕਿ ਜਲਾਦ ਹੈ ਹੀ ਉਸ ਇਲਾਕੇ ਦੇ ਸੀ ਜਾਨੀਖਾਂ ਮਾਨੀਖਾਂ ਵੀ ਉਧਰ ਦਾ ਸੀ ਤੇ ਸ਼ਾਸ਼ਲ ਬੇਗ ਬਸਲ ਬੇਗ ਵੀ ਉੱਥੋਂ ਦੇ ਸੀ ਜਾਨੀ ਕਿ ਦਾਦਾ ਜੀ ਨੂੰ ਸ਼ਹੀਦ ਕਰਨ ਵਾਲੇ ਜਲਾਦ ਵੀ ਸਮਾਨੇ ਦੇ ਤੇ ਅਗੇ ਪੋਤਰਿਆਂ ਨੂੰ ਸ਼ਹੀਦ ਕਰਨ ਵਾਲੇ ਵੀ ਜਿਹੜੇ ਜਲਾਦ ਆ ਉਹ ਸਮਾਨੇ ਦੇ ਜਾਨੀ ਕਿ ਇੰਜ ਕਹਿ ਲਓ ਉਧਰ ਵੀ ਜੱਦੀ ਪੁਰਸ਼ੀ ਜਲਾਦ ਨੇ ਇਧਰ ਜੱਦੀ ਪੁਰਸ਼ੀ ਸ਼ਹਾਦਤ ਦਾ ਜਾਂ ਪੀਣ ਵਾਲੇ ਨੇ ਪਰ ਸਭ ਜਾਦੇ ਡੋਲੇ ਨਹੀਂ ਇਹ ਕਿੰਨੀ ਤਗੜੀ ਗੱਲ ਹੈ ਇੱਥੇ ਵੱਡੇ ਵੱਡੇ ਭਗਵਾਨ ਅਖੌਣ ਵਾਲੇ ਜਿਹਨਾਂ ਨੂੰ ਲੋਕ ਅੱਜ ਪੂਜਦੇ ਆ ਦੁਨੀਆਂ ਲੋਕ ਸਿਰ ਚ ਕਾਉਂਦੇ ਨੇ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਡੋਲ ਗਏ ਅਖੀਰਲੇ ਸਮੇਂ ਤੇ ਆਣ ਕੇ